ਸਾਰਾ ਕੁਝ ਕੱਲ੍ਹ ਉੱਥੇ ਬੋਲਿਆ ਜਾ ਚੁੱਕਿਆ। ਮੇਰਾ ਤਾਂ ਖਿਆਲ ਸੀ ਕਿ ਇਸ ਵੇਲੇ ਗੱਲ ਕਰਨੀ ਤੇ ਨਹੀਂ ਬਣਦੀ, ਕਿਉਂਕਿ ਉਹ ਸਾਰੀ ਗੱਲਬਾਤ ਕੱਲ੍ਹ ਹੋ ਚੁੱਕੀ ਹੈ ਔਰ ਜਿਹੜਾ ਸਨਮਾਨ ਸੀ ਜਥੇਬੰਦੀਆਂ ਵੱਲੋਂ, ਉਹ ਕੱਲ੍ਹ ਕੇਸਗੜ੍ਹ ਸਾਹਿਬ ਵਾਸਤੇ ਦਿੱਤਾ ਜਾ ਚੁੱਕਾ ਹੈ।
ਹੁਣ ਕੋਈ ਇਸ ਤੇ ਵਿਵਾਦ ਨਹੀਂ ਰਹਿਣਾ ਚਾਹੀਦਾ। ਤੁਸੀਂ ਕੋਈ ਸੰਗਤ ਤੇ ਜਾਣਨਾ ਚਾਹੁੰਦੇ?
ਨਹੀਂ, ਨਹੀਂ ਰਹਿਣਾ ਚਾਹੀਦਾ। ਪੰਥ ਵਿੱਚ ਵਿਵਾਦ ਕੋਈ ਵੀ ਨਹੀਂ ਹੋਣਾ ਚਾਹੀਦਾ।
ਪਰਮਜੀਤ ਸਿੰਘ ਸਰਨਾ ਜਿਹੜਾ ਅਕਾਲੀ ਦਲ ਦੇ ਜਿਹੜੇ ਹੈਗੇ ਉੱਥੇ ਨੁਮਾਇੰਦੇ, ਉਹਨਾਂ ਨੂੰ ਕੱਢਿਆ ਗਿਆ, ਮਨਜੀਤ ਸਿੰਘ ਜੀ ਕਹਿੰਦੇ ਦੇ।
ਮੈਨੂੰ ਉਹਦੇ ਬਾਰੇ ਨਹੀਂ ਪਤਾ। ਹਰਿਮੰਦਰ ਸਾਹਿਬ ਦੇ ਅੰਦਰ ਜੋ ਰੁਮਾਲੇ ਚੜਾਏ ਜਾਂਦੇ ਨੇ, ਤੇ ਮੇਰਾ ਸਵੇਰੇ ਮਨ ਵਿੱਚ ਇਹ ਗੱਲ ਆ ਰਹੀ ਸੀ ਕਿ ਮੈਂ ਗੱਲ ਕਵਾਂ।
ਜੀ। ਜੀ।
ਰੁਮਾਲੇ ਬਹੁਤ ਬੇਕਦਰੀ ਹੋ ਰਹੀ ਹੈ, ਬੜੀ ਲੁੱਟ ਖਸੁੱਟ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਰੁਮਾਲੇ ਵੇਚਣ ਵਾਲੇ ਕਰ ਰਹੇ ਨੇ, ਰੁਮਾਲੇ ਬਣਾਉਣ ਵਾਲੇ ਕਰ ਰਹੇ ਨੇ। ਇੱਕ ਇੱਕ ਪਲਕ ਨੂੰ ਕੱਟ ਕੱਟ ਕੇ ਦੋ ਦੋ ਪਲਕਾਂ ਬਣਾ ਕੇ, ਰਹਿੰਦ ਖੂੰਹਦ ਜਿਹੜੀ ਹੈ, ਰਹਿੰਦ ਖੂੰਹਦ ਦੇ ਰੁਮਾਲੇ ਬਣਾ ਕੇ ਤੇ ਸੰਗਤ ਨੂੰ ਵੇਚ ਕੇ ਤੇ ਉਹਨਾਂ ਦੀ ਆਰਥਿਕ ਲੁੱਟ ਕੀਤੀ ਜਾ ਰਹੀ ਹੈ। ਮੈਂ ਸੰਗਤ ਨੂੰ ਬੇਨਤੀ ਕਰਦਾ ਕਿ ਆਪਣੀ ਕਿਰਤ ਕਮਾਈ ਨੂੰ ਅਜਾਈਂ ਨਾ ਗਵਾਓ ਉਹਦਾ ਉਜਾੜਾ ਨਾ ਕਰੋ।
ਜੀ।
ਉਸ ਪੈਸੇ ਨੂੰ ਇਹੋ ਜਿਹੇ ਕਾਰਜਾਂ ਵਾਸਤੇ ਵਰਤੋ ਜਿੱਥੇ ਸੰਗਤ ਨੂੰ ਜ਼ਰੂਰਤ ਹੈ। ਉਸ ਪੈਸੇ ਨੂੰ ਜੇਕਰ ਅਸੀਂ ਇਸ ਪਾਸੇ ਵੱਲ ਨੂੰ ਵਰਤੀਏ ਤਾਂ ਸਾਡੇ ਇਹ ਭੈਣ ਭਰਾ ਜਿਹੜੇ ਨੇ, ਇਹ ਦੁਬਾਰਾ ਤੋਂ ਪੈਰਾਂ ਸਿਰ ਖੜੇ ਹੋ ਸਕਦੇ ਆ। ਇਸ ਕਰਕੇ ਘੱਟ ਤੋਂ ਘੱਟ ਜਿਹੜੇ ਨੇ ਉਹ ਰੁਮਾਲੇ ਭੇਟ ਕੀਤੇ ਜਾਣ ਔਰ ਬਦਬੂਦਾਰ ਰੁਮਾਲੇ ਵੇਚੇ ਜਾਂਦੇ ਨੇ, ਜਿਨ੍ਹਾਂ ਵਿੱਚ ਬੜੇ ਬਦਬੂਦਾਰ ਗੱਤੇ, ਗਿੱਲੀ ਪ੍ਰਿੰਟਿੰਗ ਹੋਈ ਹੁੰਦੀ ਹੈ, ਉਵੇਂ ਜੋੜ ਕੇ ਰੱਖਤੇ ਜਾਂਦੇ ਨੇ, ਜਿਹੜੇ ਖੋਲ੍ਹਿਆਂ ਖੁੱਲ੍ਹਦੇ ਵੀ ਨਹੀਂ।
ਜੀ।
ਇੰਨੀ ਜ਼ਿਆਦਾ ਆਰਥਿਕ ਲੁੱਟ ਕੀਤੀ ਜਾ ਰਹੀ ਹੈ ਕਿ ਸਾਨੂੰ ਉਹ ਤੋਂ ਬਚਣਾ ਚਾਹੀਦਾ ਹੈ, ਐਸੀ ਫਜ਼ੂਲ ਖਰਚੀ ਕਰਨ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਉਸ ਪੈਸੇ ਨੂੰ ਅਸੀਂ ਸਮਾਜ ਭਲਾਈ ਦੇ ਕਾਰਜਾਂ ਵਾਸਤੇ, ਪੰਥਕ ਕਾਰਜਾਂ ਵਾਸਤੇ ਵਰਤਣ ਦਾ ਯਤਨ ਕਰੀਏ ਔਰ ਇਹਨਾਂ ਕਾਰਜਾਂ ਵਿੱਚ ਬਣਦਾ ਯੋਗਦਾਨ ਆਪਣਾ ਜ਼ਰੂਰ ਪਾਈਏ।
ਸਿੰਘ ਸਾਹਿਬ, ਤੁਸੀਂ ਬੜੀ ਵੱਡੀ ਚੋਟ ਕੀਤੀ ਆ ਔਰ ਕਿਉਂਕਿ ਇਹ ਬੜਾ ਵੱਡਾ ਧੰਦਾ ਜਿਹੜਾ ਕੀਤਾ ਜਾ ਰਿਹਾ, ਤੇ ਤੁਹਾਨੂੰ ਲੱਗਦਾ ਨਹੀਂ ਕਿ ਇਸ ਚੀਜ਼ ਨੂੰ ਲੈ ਕੇ ਤੁਹਾਡਾ, ਕਿਉਂਕਿ ਬੜੀ ਦੇਰ ਤੋਂ ਚੱਲਦਾ ਆ ਰਿਹਾ, ਅੱਜ ਤੱਕ ਕਿਸੇ ਨੇ ਇਸ ਬਾਰੇ ਗੱਲ ਹੀ ਨਹੀਂ ਕੀਤੀ?
ਮੈਂ ਦੇਖੋ, ਮੈਂ ਇਹਦੇ ਬਾਰੇ ਦੋ ਵਾਰ ਪਹਿਲਾਂ ਵੀ ਮੇਰੀ ਡਿਬੇਟ ਜਿਹੜੀ ਇਸ ਮੁੱਦੇ ਤੇ ਹੋ ਚੁੱਕੀ ਹੈ।
ਜੀ।
ਸੰਗਤ ਨੂੰ ਬੇਨਤੀ ਕਰ ਚੁੱਕਿਆ। ਠੀਕ ਹੈ, ਸੰਗਤ ਦੀ ਆਸਥਾ ਹੁੰਦੀ ਹੈ, ਪਰ ਫਿਰ ਵੀ ਆਸਥਾ ਆਪਣੀ ਅਲੱਗ ਗੱਲ ਹੈ, ਲੇਕਿਨ ਆਪਣੇ ਪੈਸੇ ਨੂੰ ਬਿਨਾਂ ਦੇਖੇ, ਬਿਨਾਂ ਸਮਝੇ ਅਜਾਈਂ ਗਵਾਈ ਜਾਣਾ, ਇਹ ਕੋਈ ਬਹੁਤੀ ਸਿਆਣਪ ਵਾਲੀ ਗੱਲ ਨਹੀਂ ਹੈ।
ਕੋਈ ਸ਼੍ਰੋਮਣੀ ਕਮੇਟੀ ਵੀ ਇਸ ਦੇ ਬਾਰੇ ਕੋਈ ਸਟੈਪ ਲੈ ਸਕਦੀ ਹੈ?
ਸ਼੍ਰੋਮਣੀ ਕਮੇਟੀ ਸਟੈਪ ਲੈ ਰਹੀ ਹੈ। ਸ਼੍ਰੋਮਣੀ ਕਮੇਟੀ ਨੇ ਮਤਾ ਵੀ ਪਾਸ ਕੀਤਾ ਹੋਇਆ ਹੈ ਔਰ ਇੱਕ ਬਾਕਾਇਦਾ ਕਾਊਂਟਰ ਵੀ ਜਿਹੜਾ ਉਹ ਬਣਾਇਆ ਹੋਇਆ ਜੀ। ਇਹ ਚੀਜ਼ ਜਿਹੜੀ ਹੈ ਬਿਲਕੁਲ ਨਾ ਕਰੋ, ਆਪਣੇ ਪੈਸੇ ਨੂੰ ਅਜਾਈਂ ਨਾ ਗਵਾਓ।
ਠੀਕ।